ਟਰਾਲੀ ਚੋਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਸ਼ਨ ਚੋਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੈਗੀ ਆ ਮਾਈਂਡ, ਉਹ ਚੁੱਪ ਕਰਕੇ ਵੈਲਿਊ ਨੇ ਦਿੱਤਾ, ਕੰਮ ਕਰਦੇ ਰਹੋ। ਆਪਣਾ ਜਿਹੜਾ ਇਹ ਸਕੂਲ ਆ ਨਾ, ਜ਼ਿਲ੍ਹੇ ਦੇ ਟੌਪ ਦਸ ਚ ਹੈ, ਸੁਪਰ ਹੰਡਰਡ ਚ ਆਇਆ।
ਇਹ ਨਾਲੇ ਪੰਚਾਇਤ ਦਾ ਇਹਦੇ ਕੋਈ ਉਹ ਨਹੀਂ ਹੁੰਦਾ, ਰੋਲ ਨਹੀਂ ਹੁੰਦਾ।
ਡੀਸੀ ਸਾਹਿਬ ਨੇ ਮਾਨ ਸਨਮਾਨ ਦਿੱਤਾ ਆਪਾਂ ਨੂੰ।
ਇੱਕ ਤਾਂ ਇਹ ਬੇਨਤੀ, ਇੱਕ ਸਾਡਾ ਜੇਈ ਸੀਗਾ, ਉਹ ਹਿਮਾਂਸ਼ੂ ਜੇਈ ਇੱਥੇ ਲਿਆਉਣਾ ਚਾਹੁੰਦੇ ਆ।
ਲੈ ਆਵਾਂਗੇ।
ਮਿੱਠੂ ਸ਼ਰਮੇ ਨੂੰ ਦੋ ਦਿਨਾਂ ਦੀ ਸ਼ਿਕਾਇਤ ਹੈ। ਕਿਉਂ ਜੀ? ਜਿਹੜਾ ਨਵਾਂ ਆਇਆ, ਇੱਕ ਮਹੀਨਾ ਹੋ ਗਿਆ, ਐਸਡੀਓ ਨੂੰ ਫੋਨ ਲਾ ਲਓ, ਆਇਆ ਹੀ ਨਹੀਂ ਇੱਥੇ, ਡਿਊਟੀ ਤੇ ਨਹੀਂ ਆਇਆ, ਮਹੀਨਾ ਹੋ ਗਿਆ ਬਦਲੀ ਨੂੰ।
ਹਿਮਾਂਸ਼ੂ ਇੱਥੇ ਚਾਹੀਦਾ ਹੈ।
ਹਿਮਾਂਸ਼ੂ ਇੱਥੇ ਚਾਹੀਦਾ ਜੀ ਸਾਨੂੰ, ਠੀਕ ਹੈ ਜੀ। ਉਹਦਾ ਡਾਇਰੈਕਟਰ ਸਾਹਿਬ ਨੂੰ ਕਹਿ ਕੇ ਸਾਡਾ ਉਹ ਲਿਆਓ। ਇੱਕ ਪਾਣੀ ਆਪਣਾ ਭੋਰਾ ਨਹੀਂ ਪਹੁੰਚਦਾ ਪੀਣ ਵਾਲਾ ਸਾਡੇ ਅ, ਦਾਣਾ ਮੰਡੀ 'ਚ। ਉੱਥੇ ਜਾ ਕੇ ਵੇਖ ਲਓ, ਅਸੀਂ ਪੰਜਾਹ ਹੀ ਫੋਨ ਕਰ ਲਿਆ, ਪੱਚੀ ਕੈਂਪਰ ਫੋਕਲ ਪੁਆਇੰਟ ਆ ਇਹਨਾਂ ਦੇ। ਨਹੀਂ ਕਿਤੇ ਜੀ, ਨਹੀਂ ਕਿਤੇ, ਅੱਜ ਵੀ ਅੱਜ ਵੀ ਨਹੀਂ ਕਿਤੇ ਜੀ। ਐਡੀ ਫੋਕਲ ਪੁਆਇੰਟ ਹੈ, ਮਾਰਦੇ ਆਪਾਂ।
ਇੱਕ ਇੱਕ ਬੇਨਤੀ ਹੈ ਜੀ, ਅੱਜ ਤੁਸੀਂ ਆਉਣਾ ਸੀ, ਅੱਜ ਲਾਈਟ ਦਾ ਕੱਟ ਕਿਉਂ ਨਹੀਂ ਲੱਗਿਆ ਜੀ?
ਹਾਂ ਹਾਂ, ਉਹਦਾ ਜੀ ਜ਼ਰੂਰ ਹੱਲ ਕਰਕੇ ਦਿਓ ਸਾਡੇ ਚਾਹੀਦਾ ਜੀ।
ਥੋੜਾ ਹੱਲ ਕਰ ਦੇਂਗੇ ਹਿਮਾਂਸ਼ੂ ਦਾ ਹੋਰ।
ਹਾਂਜੀ ਹਾਂ।
ਅ- ਅ- ਅੱਜ
ਇੱਧਰ ਇੱਧਰ ਇੱਕ ਮਿੰਟ ਜੀ, ਮੇਰੇ ਨਾਲ ਮੇਰੇ ਨਾਲ ਗੱਲ ਕਰੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਹਮਣੇ ਹੋ ਜਾ, ਇੱਧਰ ਪਰਲੇ ਪਾਸੇ ਜਾ।
ਸਾਹਮਣੇ। ਤੁਸੀਂ ਉਹਦੇ ਆਏ ਸੀ, ਸਾਡੀ ਗੱਲਬਾਤ ਤੁਸੀਂ ਸੁਣੀ। ਅੱਛਾ, ਉਹ ਟਰੈਲੀਆਂ ਬਾਰੇ ਜਿਹੜੀ ਮਤਲਬ ਕਿ ਜਿਨ੍ਹਾਂ ਨੇ ਚੋਰੀ ਕਰੀਆਂ, ਉਹਨਾਂ ਦੀ ਤੁਸੀਂ ਆਖਿਆ ਵੀ ਕਾਰਵਾਈ ਕਰਾਂਗੇ, ਕਰੀ ਕਿਉਂ ਨਹੀਂ ਅੱਜ ਤੱਕ? ਕਿੰਨੇ ਦਿਨ ਹੋ ਗਏ?
ਪਈ ਉਹਨਾਂ ਤੇ।
ਨਹੀਂ ਹੋਈ
ਪਟਿਆਲੇ ਵਾਲੇ ਨੇ ਕਰਨੀ ਐਫ I
ਕਰਨੀ ਤਾਂ ਅੱਗੇ ਅਕਸਰ ਇਹ ਹੈਗੇ ਤਾਂ ਹੈ ਨਾ, ਚੁਣ ਕੇ ਤੇ ਜੇ ਬਾਨਵੇਂ ਚ ਇਹ ਵੀ ਹੋਣਗੇ ਗਿਣਤੀ ਚ।
ਵਿੱਚ ਹੈਗਾ।
ਹਾਂ।
ਉਹਨਾਂ ਦੀ ਕਾਰਵਾਈ ਹੋਊਗੀ ਯਾਰ।
ਨਹੀਂ ਹੋ ਗਈ, ਗ੍ਰਿਫਤਾਰ ਹੋਏ ਆ ਉਹ?
ਪਟਿਆਲੇ ਵਾਲੇ ਯਾਰ ਹੁਣ
ਤੁਸੀਂ ਮੁੱਦਾ ਤਾਂ ਐਮਐਲਏ ਸਾਹਿਬ ਠਾਓ। ਅਸੀਂ ਤੁਹਾਨੂੰ ਵੋਟਾਂ ਪਏ, ਮੁੱਦਾ ਤਾਂ ਕੋਈ ਰੱਖੋ ਵੀ ਪਿੰਡਾਂ ਦਾ ਵੀ ਰੱਖਿਆ ਇਹਨਾਂ ਨੇ।
ਜਾਂ ਤੁਸੀਂ ਜਾਂ ਤੁਸੀਂ ਤੁਸੀਂ ਫੇਸਬੁੱਕ ਤੇ ਮੇਰੇ ਨਾਲ ਐਡ ਹੈ, ਤੁਸੀਂ ਬੋਲ ਕੇ ਵੀਡੀਓ ਪਾਉਂਦੇ ਆ, ਉਹਦੇ ਬਾਰੇ ਤੁਸੀਂ ਪਾਈ ਹੈ ਵੀ ਭਾਈ ਇਹ ਕਿਸਾਨਾਂ ਦਾ ਜਿਹੜਾ ਹੋਇਆ ਬਹੁਤ ਮਾੜਾ ਹੋਇਆ, ਵੀ ਜਿਹੜੇ ਨਾਲ ਟਰੇਲੀਆਂ ਚੋਰੀ ਹੋਈਆਂ ਉਹਨਾਂ ਦੇ ਉਹਨਾਂ ਨੂੰ ਗ੍ਰਿਫਤਾਰ ਕਰੋ। ਇੱਕ ਵੀ ਸ਼ਬਦ ਤੁਸੀਂ ਬੋਲਿਆ ਹੋਵੇ ਤਾਂ ਦੱਸੋ।
ਵਿਧਾਨ ਸਭਾ 'ਚ ਤੁਸੀਂ ਆਵਾਜ਼ ਹੀ ਨਹੀਂ ਉਠਾਈ ਜੀ।
ਅਖੰਡ ਪਾਠ ਪ੍ਰਕਾਸ਼ ਸੀਗੇ, ਉਹ ਉੱਥੋਂ ਮਤਲਬ ਵੀ ਚਲਦੀ ਬਾਣੀ ਖੰਡਨ ਕਰਕੇ ਚੱਕਦੀ, ਉਹ ਕਿਉਂ ਚੱਕੀ ਜੀ? ਉਹਦੇ ਬਾਰੇ
ਮੇਰੀ ਗੱਲ ਸੁਣੋ, ਇਹ ਕਿੰਨੇ ਵਾਰੀ
ਨਹੀਂ ਬੋਲ ਤਾਂ ਸਕਦੇ ਆ ਜੀ, ਆਵਾਜ਼ ਤਾਂ ਠਾ ਸਕਦੇ ਆ ਨਾ, ਕਰਨਾ ਕਿਸੇ ਨੇ ਵੀ ਆਵਾਜ਼ ਠਾ ਸਕਦੇ ਆ।
ਖੜ ਜਾਓ, ਖੜ ਜਾਓ, ਖੜ ਜਾਓ। ਕਿਉਂ ਪੁੱਛਦੇ ਆ? ਜੇ ਤੁਸੀਂ ਕੋਈ ਆਵਾਜ਼ ਉਠਾਉਂਦਾ, ਸਾਡੇ ਦਿਮਾਗ 'ਚ ਫਰਕ ਆ, ਅਸੀਂ ਪੁੱਛੀਏ। ਤੁਸੀਂ ਆਵਾਜ਼ ਉਠਾਈ ਕਿੰਨਾ ਚਿਰ ਹੋ ਗਿਆ? ਜੇ ਤੁਸੀਂ ਆਵਾਜ਼ ਉਠਾਓ, ਸਾਨੂੰ ਕੀ ਲੋੜ ਆ ਪੁੱਛਣ ਨੂੰ?
ਸਾਡੇ ਹੁਣ ਜੇ ਇੱਕ ਦੋ
ਨਹੀਂ, ਕਿਹਨੂੰ ਕਹਿੰਦੇ ਅਸੀਂ ਆਵਾਜ਼ ਉਠਾਉਣ ਨੂੰ ਦੱਸੋ, ਅਸੀਂ ਠਾਈਏ?
ਗੁਰੂ ਸਾਹਿਬ ਨੂੰ ਤੁਸੀਂ ਮੰਨਦੇ ਜੀ।
ਸਾਡੀ ਉਹ ਗੱਲ ਨਹੀਂ ਸੁਣਦਾ ਕੋਈ।
ਗੁਰੂ ਸਾਹਿਬ ਤੁਸੀਂ ਮੰਨਦੇ ਆ।
ਨਹੀਂ, ਉਹ ਤਾਂ ਆਪਣੇ ਚੱਲੀ ਜਾਂਦੀ। ਮੈਂ ਮੈਂ ਉਦੋਂ ਵੀ ਕਿਹਾ ਸੀ, ਜਿਹਨੂੰ ਕੋਈ ਟਰਾਲੀ ਚੋਰੀ ਹੋਈ ਆਪਣੇ ਹਲਕੇ ਵਿੱਚ ਉਹ ਲਿਖ ਕੇ ਦੇ ਦਿਓ।
ਉਹ ਲਿਖ ਕੇ ਸਾਰਾ ਕੁਝ ਦੇਤਾ, ਤੁਸੀਂ ਆਵਾਜ਼ ਤਾਂ ਉਠਾਓ ਵੀ ਕਿਸਾਨਾਂ ਨੂੰ।
ਆਪਣੇ ਆਪਣੇ ਕਿੰਨੇ ਚੋਰੀ ਹੋਈ?
ਉਹ ਸਾਡਾ ਛੱਡੇ ਹੀ ਕੱਖ ਨਹੀਂ, ਰਿਸ਼ਤਾ ਭੇਜ।
ਉਹ ਵੀ ਸਾਡਾ ਹੀ ਹੈ ਜਿਹੜਾ ਉਹ ਉਹ ਖਨੌਰੀ ਸ਼ੰਭੂ। ਨਹੀਂ ਜੀ, ਅਸੀਂ ਕੰਮ ਤੋਂ ਨਹੀਂ ਰੋਕਦੇ।
ਅਸੀਂ ਜੋ
ਪਰ
ਉਹ ਬਚਾ ਦਾਂਗੇ।
ਇੱਕ ਮਿੰਟ ਜੀ, ਇਹ ਤਾਂ ਗੱਲ ਦਾ ਜਵਾਬ ਦਿਓ। ਜਿਹੜਾ ਖਨੌਰੀ ਬਾਰਡਰ ਉੱਤੇ ਸਾਡੇ ਪਿੰਡ ਵਸਿਆ ਸੀ, ਉਹਦਾ ਦੁੱਖ ਕੀ ਸੀ? ਉਹਦੇ ਮੈਂ ਤੁਹਾਨੂੰ ਇਹ ਗੱਲ ਪੁੱਛੀ ਸੀ, ਤੁਸੀਂ ਉਲਟ ਸਾਨੂੰ ਆਨੇ ਆ ਵੀ ਕੰਮ ਰੋਕਦੇ ਆ, ਵੀ ਲਾਂਘਾ ਸਾਡੇ ਨੂੰ ਚੱਲਦਾ ਸੀ, ਹਰਿਆਣਾ ਨੂੰ ਬੰਦ ਸੀ। ਨਹੀਂ ਜੀ, ਗੱਲ ਤਾਂ ਹੋਇਆ ਨਾ, ਪਵਾ ਤਾਂ ਦੇਣਗੇ। ਗੱਲ ਤਾਂ ਗੱਲ ਦੀ ਵੀ ਉਹਦਾ ਦੁੱਖ ਕੀ ਸੀ ਯਾਰ, ਸਾਨੂੰ ਅਰਥ ਆ ਉਹ ਚੀਜ਼ ਦਾ। ਸਾਡਾ ਪਿੰਡ ਉਜੜਿਆ।
ਫਿਰ ਤੁਸੀਂ ਬਿਆਨ ਦਿਓ ਜੀ, ਬਿਆਨ ਕਿਉਂ ਨਹੀਂ ਦਿੰਦੇ?
ਕੋਈ ਨਹੀਂ ਕਰਵਾ ਦੇ ਪਾਵਰ ਤਾਂ।
ਫਿਰ ਤੁਸੀਂ ਬਿਆਨ ਦੇ ਦਿਓ ਵੀ ਆਹ ਵਿਰੋਧ ਆ ਸਾਡਾ ਉਸ ਗੱਲ ਦਾ।
ਚਾਹ ਪੀਵਾਂਗੇ, ਰੋਟੀ ਖਾਵਾਂਗੇ ਬਹਿ ਕੇ, ਤੇ ਤੁਸੀਂ ਖੜ ਜਾਏ ਘੜੀ
ਪੰਜਾਬ ਸਰਕਾਰ ਮੁਰਦਾਬਾਦ।